POSU-NAMA ਚੈਨਲ ਦੀ ਟੀਮ ਅੱਜ ਸਰਦਾਰ ਫਤਿਹ ਜੰਗ ਸਿੰਘ ਦੇ ਗ੍ਰਹਿ ਸਥਾਨ ਵਿਖੇ ਬੈਠੀ ਹੈ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜ਼ਮੀਨ ਹੈ, ਉਹ ਸਮਾਜ ਦੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਉਜਵਲ ਕਰਨ ਵਾਸਤੇ ਇੱਕ ਬਹੁਤ ਵੱਡਾ ਕਦਮ ਹੈ। ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅੱਜ ਸਮਾਜ ਦੇ ਉਹਨਾਂ ਆਫੀਸਰ ਸਹਿਬਾਨਾਂ ਦੇ ਘਰਾਂ ਤੱਕ ਜਾ ਰਹੇ ਹਾਂ ਤਾਂ ਕਿ ਉਹ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਆਪਣੇ ਸਮਾਜ ਦੇ ਲਈ ਕੁਛ ਨਾ ਕੁਛ ਦਾਨ ਕਰ ਸਕਣ। ਸੋ ਸਰਦਾਰ ਫਤਿਹ ਜੰਗ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਅਹ, ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰਧਾਨ ਸ਼੍ਰੀ ਅਮਰਚੰਦ ਜੀ, ਪਾਵਰ ਆਫ ਸੋਸ਼ਲ ਯੂਨਿਟੀ ਤੋਂ ਡਿਸਟ੍ਰਿਕਟ ਰੋਪੜ ਦੇ ਪ੍ਰਧਾਨ ਅ, ਸਰਦਾਰ ਚੰਦਨ ਸਿੰਘ ਜੀ ਔਰ ਇਹਨਾਂ ਤੋਂ ਇਲਾਵਾ ਸਾਹਿਤਕਾਰ ਸਰਜੀਤ ਸੁਮਨ ਜੀ ਔਰ POSU-NAMA ਚੈਨਲ ਦੀ ਟੀਮ ਤਸ਼ਰੀਫ ਫਰਮਾ ਹੈ। ਸੋ ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਇਸ ਕਦਮ ਦੀ ਅੱਜ ਚਾਰੇ ਪਾਸੇ ਤਾਰੀਫ ਹੋ ਰਹੀ ਹੈ ਔਰ ਪੂਰਾ ਸਮਾਜ ਤੁਹਾਡੇ ਨਾਲ ਹੈ, ਜਿਹੜਾ ਤੁਸੀਂ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦਾ ਟੋਟਾ ਲਿੱਤਾ ਹੈ ਸਮਾਜ ਦੇ ਬੱਚਿਆਂ ਵਾਸਤੇ, ਉਹਨਾਂ ਦੇ ਸੁਨਹਿਰੀ ਭਵਿੱਖ ਨੂੰ ਲੈ ਕੇ, ਔਰ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
POSU-NAMA ਦੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ POSU-NAMA ਟੀਮ ਜਿਹੜੀ ਹੈ ਉਹ ਸਰਦਾਰ ਫਤਿਹ ਜੰਗ ਸਿੰਘ, ਜਿਹੜੇ ਕਿ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚੋਂ ਜੁਆਇੰਟ ਡਾਇਰੈਕਟਰ ਰਿਟਾਇਰ ਹੋਏ, ਉਹਨਾਂ ਦੇ ਘਰ ਪਹੁੰਚੀ ਹੈ। ਜਿਵੇਂ ਕਿ ਉਹਨਾਂ ਨੂੰ ਮਿਸ਼ਨ ਦਾ ਬਹੁਤ ਜ਼ਿਆਦਾ ਗਿਆਨ ਆ, ਕਿਉਂਕਿ ਉਹ ਜੁੜੇ ਹੋਏ ਆ ਮਿਸ਼ਨ ਦੇ ਨਾਲ, ਤੇ ਉਹਨਾਂ ਨੂੰ ਭਵਨ ਤੇ ਆਉਣ ਦਾ ਵੀ ਮੌਕਾ ਮਿਲਿਆ ਤੇ ਉਹਨਾਂ ਨੇ ਭਵਨ ਨੂੰ ਦੇਖਿਆ ਵੀ ਹੋਇਆ, AMBADKar ਊਰਜਾ ਭਵਨ ਨੂੰ, ਔਰ ਉੱਥੇ ਉਹਨਾਂ ਵੱਲੋਂ ਲੈਕਚਰ ਵੀ ਡਿਲੀਵਰ ਕੀਤਾ ਗਿਆ ਸੀ ਭਾਈ ਸੰਗਤ ਸਿੰਘ ਜੀ ਦੇ ਉੱਤੇ। ਸੋ ਅੱਜ ਟੀਮ ਜਿਹੜੀ ਹੈ ਉਹਨਾਂ ਨਾਲ ਜਿਵੇਂ ਕਿ ਵਿਚਾਰ ਆਮ ਤੌਰ ਤੇ ਮੈਂ ਕਈ ਵਾਰੀ ਮੌਕਾ ਮਿਲਿਆ ਮੈਨੂੰ ਸਾਂਝੇ ਕਰਨ ਦਾ, ਬਹੁਤ ਸੁਲਝੇ ਹੋਏ ਉਹਨਾਂ ਦੇ ਵਿਚਾਰ ਆ। ਜਿਹੜੀ ਆ ਜ਼ਮੀਨ AMBADKar ਊਰਜਾ ਭਵਨ ਦੇ ਸਾਹਮਣੇ ਪਈ ਸੀ, ਉਹਦਾ ਜਿਹੜਾ ਸੌਦਾ ਕੀਤਾ ਗਿਆ, ਉਹ ਵੀ ਉਹਨਾਂ ਤੱਕ ਅਸੀਂ ਗੱਲ ਪਹੁੰਚਾਈ ਸੀ। ਤੇ ਅੱਜ ਜਿਹੜੀ POSU-NAMA ਟੀਮ ਦੀ ਟੀਮ ਜਿਹੜੀ ਆ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਘੁੰਮ ਰਹੀ ਹੈ। ਸੋ ਅਸੀਂ ਉਹਨਾਂ ਦੇ ਵਿਚਾਰ, ਉਹਨਾਂ ਦੇ ਲੋਕਾਂ ਨੂੰ ਕੀ ਉਹ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ, ਤੇ ਇਹ ਜਿਹੜਾ ਸਟੈਪ ਲਿਆ ਗਿਆ ਆ, ਜਿਵੇਂ ਕਿ AMBADKar ਊਰਜਾ ਭਵਨ ਮਨੁੱਖਤਾ ਦੀ ਸੇਵਾ ਲਈ ਉੱਥੇ ਕੰਮ ਕਰ ਰਿਹਾ, ਐਕਟੀਵਿਟੀ ਚੱਲ ਰਹੀ ਹੈ, ਚੈਰੀਟੇਬਲ ਡਿਸਪੈਂਸਰੀ ਚੱਲ ਰਹੀ ਹੈ ਔਰ ਲੈਬੋਰਟਰੀ ਚੱਲ ਰਹੀ ਹੈ, ਹੋਸਟਲ ਬੱਚਿਆਂ ਲਈ ਚੱਲ ਰਿਹਾ ਔਰ POSU-NAMA YouTube channel ਜਿਹੜਾ ਉੱਥੇ ਚੱਲ ਰਿਹਾ ਔਰ I A S, P C S ਜਾਂ ਕੰਪੀਟੀਟਿਵ ਐਗਜ਼ਾਮ ਲਈ ਕੋਚਿੰਗ ਸੈਂਟਰ ਬਣ ਗਿਆ ਔਰ ਮਿਸ਼ਨ ਦੀ ਲਾਇਬ੍ਰੇਰੀ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਰਹਿਣ ਲਈ ਵੀ ਪ੍ਰਬੰਧ ਹੈ। ਜਿਹੜਾ ਵੀ ਕੋਈ ਜਾ ਸਕਦਾ ਜਾਂ ਜਾਂਦਾ ਆ, ਉਹਨੂੰ ਖਾਣ ਪੀਣ ਦਾ, ਰਹਿਣ ਦੀ ਕੋਈ ਮੁਸ਼ਕਲ ਨਹੀਂ। ਸੋ ਲੋਕਾਂ ਦੀ ਐਕਟੀਵਿਟੀ ਡੇ ਬਾਈ ਡੇ ਜਿਹੜੀ ਵੱਧ ਰਹੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇਹ ਸਟੈਪ ਲਿਆ ਗਿਆ ਕਿ ਜਿਹੜੀ ਜ਼ਮੀਨ ਜਿਹੜੀ ਨੇੜੇ ਪਈ ਹੈ, ਇਹ ਮੁੜ ਕੇ ਨਹੀਂ ਮਿਲਣੀ। ਸੋ ਉਸ ਦਾ ਜਿਹੜਾ ਬਿਆਨਾ ਦੇ ਦਿੱਤਾ ਗਿਆ ਤੇ ਰਜਿਸਟਰੀ ਜਿਹੜੀ ਆ ਫਰਵਰੀ ਦੇ ਵਿੱਚ ਹੋਣੀ ਹੈ। ਸੋ ਉਸ ਲਈ ਅਸੀਂ ਘਰ ਘਰ, ਦਰ ਦਰ ਲੋਕਾਂ ਤੱਕ ਬੇਨਤੀ ਕਰ ਰਹੇ ਹਾਂ ਤਾਂ ਕਿ ਇਹਦੀ ਮਾਲਕੀਅਤ ਜਿਹੜੀ ਹੈ, ਉਹ ਬੰਦਾ ਕੋਈ ਮਾਲਕ ਨਾ ਬਣ ਸਕੇ, ਇਹ ਮਨੁੱਖਤਾ ਦੇ ਲੋਕਾਂ ਦੇ ਨਾਂ ਤੇ ਬੋਲੇ, ਜਿਸ ਕਰਕੇ ਅਸੀਂ ਬੂੰਦ ਬੂੰਦ ਕਰਕੇ ਦਰਿਆ ਭਰਨਾ ਚਾਹੁੰਦੇ ਹਾਂ, ਪਾਈ ਪਾਈ ਕਰਕੇ ਜਿਹੜਾ ਖਜ਼ਾਨਾ ਇਕੱਠਾ ਹੋ ਜਾਵੇ। ਸੋ ਜਿੰਨੀ ਵੀ ਕਿਸੇ ਦੀ ਸਮਰੱਥਾ ਹੈ, ਉਹਨਾਂ ਵੱਲੋਂ ਦਿਲ ਖੋਲ੍ਹ ਕੇ ਦਿੱਤਾ ਜਾ ਰਿਹਾ। ਸੋ ਇਸ ਕਰਕੇ ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਫਤਿਹ ਜੰਗ ਸਿੰਘ ਜੀ ਦੇ ਗ੍ਰਹਿ ਵਿਖੇ ਆਏ ਹਾਂ ਤਾਂ ਕਿ ਉਹਨਾਂ ਦੇ ਵਿਚਾਰ ਜਿਹੜੇ ਆ ਇਸ ਕੰਮ ਲਈ ਲੋਕਾਂ ਨੂੰ, ਉਹ ਆਪਣੇ ਵਿਚਾਰਾਂ ਦੇ ਨਾਲ ਲੋਕਾਂ ਨੂੰ ਅਪੀਲ, ਲੋਕਾਂ ਨੂੰ ਬੇਨਤੀ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਹੈ ਕਿ ਇਹ ਮਿਸ਼ਨ ਵਾਕਿਆ ਹੀ ਉਹਨਾਂ ਨੂੰ ਕਿਹੋ ਜਿਹਾ ਲੱਗਦਾ, ਉਹ POSU-NAMA ਚੈਨਲ ਦੇ ਨਾਲ ਥੋੜ੍ਹੀ ਦੇਰ ਬਾਅਦ ਉਹਨੇ ਜੁੜ ਜਾਣਾ। ਸੋ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਆਏ ਹਾਂ। ਸੋ
ਲੇਕਿਨ ਜੱਸਲ ਸਾਹਿਬ, ਇੱਕ ਕੁਐਸਚਨ ਹੈ ਕਿ ਬਾਬਾ ਸਾਹਿਬ ਨੇ ਕਿਹਾ ਸੀ ਪੇ ਬੈਕ ਟੂ ਸੁਸਾਇਟੀ। ਆਪਾਂ ਨੂੰ ਘੁੰਮਦਿਆਂ ਨੂੰ ਕਿੰਨੇ ਤਿੰਨ ਤੋਂ ਚਾਰ ਮਹੀਨੇ ਦੇ ਕਰੀਬ ਦਾ ਸਮਾਂ ਜਿਹੜਾ ਹੋ ਚੱਲਿਆ ਹੈ, ਕਿੰਨੇ ਕੁ ਲੋਕ ਹੈ ਜੋ ਬਾਬਾ ਸਾਹਿਬ ਦੀ ਇਸ ਲਾਈਨ ਦੇ ਨਾਲ ਜੁੜੇ ਹੋਏ ਨੇ ਔਰ ਜਿਹੜੇ ਨਹੀਂ ਜੁੜੇ ਉਹਨਾਂ ਵਾਸਤੇ ਕੀ ਵਿਚਾਰ ਨੇ?
ਸਹੋਤਾ ਸਾਹਿਬ, ਬਾਬਾ ਸਾਹਿਬ ਜਿਹੜੇ ਉਹਨਾਂ ਦੀ ਦੂਰ ਅੰਦੇਸ਼ੀ ਸੀ, ਉਹ ਇਹ ਨਹੀਂ ਕਿ ਇੱਕ ਪਲ ਦੀ ਸੀ, ਉਹ ਮੇਰਾ ਖਿਆਲ ਸਦੀਆਂ ਐਡਵਾਂਸ ਉਹਨਾਂ ਦੇ ਦੂਰ ਅੰਦੇਸ਼ੀ ਸੀ। ਉਹਨਾਂ ਨੇ ਉਲਾਂਭਾ ਦੋ ਫਿਰਕਿਆਂ ਨੂੰ ਬਹੁਤ ਵੱਡਾ ਦਿੱਤਾ ਸੀ, ਇੱਕ ਪੜ੍ਹਿਆ ਲਿਖਿਆ ਨੂੰ, ਦੂਸਰਾ ਰਾਜਨੀਤਿਕ ਲੋਕਾਂ ਨੂੰ। ਨੋ ਡਾਊਟ ਕਿ ਪੇ ਬੈਕ ਟੂ ਸੁਸਾਇਟੀ ਇੱਕ ਬਹੁਤ ਵੱਡਾ ਉਹਨਾਂ ਦਾ ਕਹਿਣਾ ਸੀਗਾ, ਪਰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਪੜ੍ਹੇ ਲਿਖੇ ਸਾਰੇ ਹੀ ਜਿਹੜੇ ਇਹ ਧੋਖੇਬਾਜ਼ ਹੈ।
ਕਿਆ ਬਾਤ।
ਬਹੁਤਾਤ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਪੇ ਬੈਕ ਟੂ ਸੁਸਾਇਟੀ ਭੁੱਲ ਗਈ ਹੈ। ਉਹ ਇਹ ਸਮਝਦੇ ਆ ਕਿ ਸਾਨੂੰ ਜਿਹੜੀਆਂ ਨੌਕਰੀਆਂ, ਕੁਰਸੀਆਂ ਜਾਂ ਹੁਕਮਰਾਨ ਅਸੀਂ ਬਣੇ ਆ, ਸਾਨੂੰ ਬਹੁਤ ਹੀ ਅਕਲ ਆ, ਬਹੁਤ ਅਸੀਂ ਐਕਸਪੀਰੀਅੰਸ ਰੱਖਦੇ ਆ, ਤਾਂ ਅਸੀਂ ਅੱਗੇ ਆ ਗਏ ਆ। ਲੇਕਿਨ ਉਹ ਬਾਬਾ ਸਾਹਿਬ ਨੂੰ ਜਿਹੜੇ ਯਾਦ ਕਰਕੇ ਬੈਠੇ ਆ, ਅੱਜ ਵੀ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ, ਉਹ ਜੇ ਵਰਲਡ ਦੇ ਵਿੱਚ ਘੁੰਮ ਰਹੀ ਆ, ਪੂਰੇ ਵਰਲਡ ਦੇ ਵਿੱਚ, ਤੇ ਅਕਸਰ ਕੁਝ ਲੋਕ ਹੁੰਦੇ ਆ ਜਿਹੜੇ ਕਦੀ ਵੀ ਨਹੀਂ ਭੁੱਲਦੇ, ਕਿਉਂਕਿ ਬਾਬਾ ਸਾਹਿਬ ਦਾ ਅਹਿਸਾਨ ਜਿਹੜਾ ਆ, ਉਹ ਹੈ ਤਾਂ ਇਕੱਲੇ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਦੇ ਉੱਤੇ ਨਹੀਂ, ਪੂਰੀ ਮਨੁੱਖਤਾ ਤੇ ਹੈ। ਕਿਉਂਕਿ ਉਹਨਾਂ ਨੇ ਜਿਹੜਾ ਸੰਵਿਧਾਨ ਲਿਖ ਕੇ ਦਿੱਤਾ, ਉਹ ਇਹੋ ਜਿਹਾ ਸੰਵਿਧਾਨ ਆ ਕਿ ਵਰਲਡ ਦੇ ਵਿੱਚ ਮੇਰਾ ਖਿਆਲ ਲੌਂਗੈਸਟ ਸੰਵਿਧਾਨ ਜਿਹੜਾ ਆ, ਇਹ ਇੰਡੀਆ ਦਾ ਹੈ। ਸੋ ਉਹਨਾਂ ਨੇ ਜਿੰਨੀਆਂ ਵੀ ਸਹੂਲਤਾਂ ਲੋਕਾਂ ਨੂੰ ਲੈ ਕੇ ਦਿੱਤੀਆਂ, ਤੇ ਪੇ ਬੈਕ ਟੂ ਸੁਸਾਇਟੀ ਤਾਂ ਬੰਦੇ ਦੇ ਫਿਰ ਆਪਣੀ ਜ਼ਮੀਰ ਔਰ ਉਹਦੀ ਮਨ ਦੇ ਉੱਤੇ ਡਿਪੈਂਡ ਕਰਦੀ ਹੁੰਦੀ ਹੈ। ਇਸ ਕਰਕੇ ਇਹ ਜ਼ਰੂਰੀ ਨਹੀਂ, ਕਿਉਂਕਿ ਜਿਹੜੇ ਪੇ ਬੈਕ ਟੂ ਸੁਸਾਇਟੀ ਵਾਲੇ ਲੋਕ ਹੁੰਦੇ ਆ, ਉਹਨਾਂ ਦੀ ਹਮੇਸ਼ਾ ਹੀ ਗਿਣਤੀ ਘੱਟ ਹੁੰਦੀ ਹੈ, ਲੇਕਿਨ ਇਹ ਹੌਲੀ ਹੌਲੀ ਜਿਹੜਾ ਆ ਬਦਲਾਅ ਆਉਂਦਾ। ਇਸ ਕਰਕੇ ਉਹਨਾਂ ਦਾ ਜਿਹੜਾ ਉਲਾਂਭਾ ਆ, ਉਹ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਗਲਤ ਦੇ ਗਏ। ਉਹਨਾਂ ਦਾ ਉਲਾਂਭਾ ਠੀਕ ਹੈ, ਕਿਉਂਕਿ ਅਸੀਂ ਜੇ ਜਿੰਨੇ ਬਹੁਤਾਤ ਦੇ ਵਿੱਚ ਅਸੀਂ ਪੜ੍ਹ ਲਿਖ ਗਏ ਹਾਂ, ਅਸੀਂ ਨੌਕਰੀਆਂ ਸਾਰੀਆਂ ਪ੍ਰਾਪਤ ਕਰ ਲਈਆਂ, ਅਸੀਂ ਅਹੁਦੇ ਸਾਰੇ ਰਾਜਨੀਤੀ 'ਚ ਪ੍ਰਾਪਤ ਕਰ ਲਏ ਸਿਵਾਏ ਇੱਕ ਪ੍ਰਾਈਮ ਮਿਨਿਸਟਰ ਦੇ, ਪਰ ਅਸੀਂ ਹੁਕਮਰਾਨ ਬਣ ਕੇ ਗੁਲਾਮ ਹੋਣ ਜਾ ਰਹੇ ਹਾਂ। ਉਹਦਾ ਕਾਰਨ ਇਹੋ ਹੀ ਹੈ ਕਿ ਬਾਬਾ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਪੇ ਬੈਕ ਟੂ ਸੁਸਾਇਟੀ, ਉਹ ਬਹੁਤਾਤ ਨੇ ਯਾਦ ਨਹੀਂ ਰੱਖੀ, ਘੱਟ ਲੋਕਾਂ ਨੇ ਯਾਦ ਰੱਖੀ।
ਸਰਦਾਰ ਫਤਿਹ ਜੰਗ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ ਚੰਡੀਗੜ੍ਹ ਵਿੱਚ ਬੈਠੇ ਹੋਏ ਹਾਂ, ਸੈਕਟਰ ਪੰਦਰਾਂ ਦੇ ਵਿੱਚ। ਔਰ ਜਿਵੇਂ ਜੱਸਲ ਸਾਹਿਬ ਦੇ ਨਾਲ ਕਾਫੀ ਪਿਆਰ ਹੈ, ਕਾਫੀ ਮੁਹੱਬਤ ਹੈ ਇਹਨਾਂ ਦੀ, ਔਰ ਜਦੋਂ ਜਦੋਂ ਵੀ ਸਮਾਜ ਦੇ ਲਈ ਕਿਸੇ ਵੀ ਮਤਲਬ ਫਿਜ਼ੀਕਲੀ ਤੌਰ ਤੇ ਇਹਨਾਂ ਦੀ ਪ੍ਰੈਜ਼ੈਂਸ ਹੋਵੇ, ਚਾਹੇ ਉਹ ਇਕਨੋਮਿਕਲੀ ਹੋਵੇ, ਤਾਂ ਜੱਸਲ ਸਾਹਿਬ ਹਮੇਸ਼ਾ ਇਹਨਾਂ ਨੂੰ ਸੇਵਾ ਦਾ ਮੌਕਾ ਦਿੰਦੇ ਨੇ। ਸੋ ਕਦੋਂ ਤੋਂ ਜਾਣਦੇ ਨੇ ਔਰ ਕਦੋਂ ਤੋਂ ਜੱਸਲ ਸਾਹਿਬ ਦੇ ਸੰਪਰਕ ਵਿੱਚ ਆਏ ਨੇ, ਇਹ ਆਪਾਂ ਸਰਦਾਰ ਫਤਿਹ ਜੰਗ ਸਿੰਘ ਜੀ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ। ਸਭ ਤੋਂ ਪਹਿਲਾਂ ਮੈਂ ਪੋਸੂ ਟੀਮ ਨੂੰ ਆਪਣੇ ਘਰ ਵਿਖੇ ਆਉਣ 'ਤੇ ਜੀ ਆਇਆਂ ਆਖਦਾ। ਇਹ ਮੇਰੇ ਧੰਨ ਭਾਗ ਹੈ ਵੀ ਜੱਸਲ ਸਾਹਿਬ ਵਰਗੀ ਸ਼ਖਸੀਅਤ ਨੇ ਚਰਨ ਪਾਏ ਨੇ ਅਤੇ ਮੇਰੇ ਨਾਲ ਜੋ ਹੋਰ ਸਾਥੀ ਬੈਠੇ ਨੇ ਟੀਮ ਦੇ, ਇਹਨਾਂ ਨੂੰ ਵੀ ਮੈਂ ਇਹਦਾ ਪਹਿਲਾਂ ਵੀ ਇਹਨਾਂ ਤੋਂ ਜਾਣਦਾ ਹਾਂ। ਅਤੇ ਇਹ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਜੱਸਲ ਸਾਹਿਬ ਨੂੰ ਬਹੁਤ ਪੁਰਾਣਾ ਤਾਂ ਨਹੀਂ ਜਾਣਦਾ, ਤਿੰਨ ਚਾਰ ਸਾਲਾਂ ਤੋਂ ਹੀ ਜਾਣਨ ਲੱਗਿਆ। ਅਤੇ ਜਦੋਂ ਇਹਨਾਂ ਦੇ ਕੰਮ ਬਾਰੇ ਦੇਖਿਆ ਤਾਂ ਫਿਰ ਲੱਗਦਾ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਤਾਂ, ਕਿਉਂਕਿ ਸਾਡੇ ਦਿਮਾਗ 'ਚ ਬੈਠੀ ਹੋਈ ਹੈ ਵੀ ਕੋਈ ਗੱਲ ਕਿਵੇਂ ਕਰਦਾ ਹੈ, ਕੋਈ ਗੱਲ ਕਿਵੇਂ ਕਰਦਾ ਹੈ, ਕਿਵੇਂ ਉਸਦਾ ਕੋਈ ਸਮਾਜ ਦੇ ਨਾਲ ਕੀ ਰਿਸ਼ਤਾ ਬਣਾਉਣਾ ਹੈ ਉਹਨਾਂ ਨੇ ਬਣਾਉਣਾ ਜਾਂ ਉਹ ਬਣਾਉਣ ਵਾਸਤੇ ਕਹਿੰਦੇ ਨੇ, ਤਾਂ ਫਿਰ ਲੱਗਦਾ ਵੀ ਇਹਨਾਂ ਨੂੰ ਤਾਂ ਅਸੀਂ ਜਾਣਦੇ ਹਾਂ, ਕਾਫੀ ਦੇਰ ਤੋਂ ਜਾਣਦੇ ਹਾਂ।
ਕਿਆ ਬਾਤ।
ਅਤੇ ਇਸ ਤਰ੍ਹਾਂ ਕਰਕੇ ਜਦੋਂ ਮੈਨੂੰ ਫਿਰ ਪਤਾ ਲੱਗਿਆ ਵੀ ਇਹਨਾਂ ਨੇ ਇੱਕ AMBADKar ਭਵਨ ਤਿਆਰ ਕੀਤਾ ਹੈ ਔਰ ਆਪਣੀ ਹੀ ਹਿੰਮਤ ਨਾਲ ਆਪਣੇ ਸਾਥੀਆਂ ਤੋਂ ਪੈਸੇ ਇਕੱਠੇ ਕਰਕੇ ਇਹਨਾਂ ਨੇ ਇੱਕ ਲਗਭਗ ਮੈਨੂੰ ਤਾਂ ਲੱਗਦਾ ਵੀ ਦੋ ਕੁ ਕਰੋੜ ਰੁਪਈਆ ਉੱਤੇ ਖਰਚ ਕਰਤਾ ਹੋਊਗਾ ਇਹਨਾਂ ਨੇ। ਅਤੇ ਮੈਨੂੰ ਫਿਰ ਦੇਖਣ ਦੀ ਹੋਰ ਵੀ ਜ਼ਿਆਦਾ ਇੱਛਾ ਹੋਈ ਕਿ ਇਹ ਦੇਖਿਆ ਜਾਏ ਕਿ ਕਿਵੇਂ ਸਾਡੇ ਬੰਦੇ ਤਾਂ ਇੰਨਾ ਕੋਈ ਜ਼ਿਆਦਾ ਇੰਟਰਸਟ ਨਹੀਂ ਰੱਖਦੇ, ਤਾਂ ਪਰ ਫਿਰ ਜਦੋਂ ਜਾ ਕੇ ਦੇਖਿਆ, ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੂੰ ਮਿਲੇ, ਤਾਂ ਬੜੀ ਖੁਸ਼ੀ ਹੋਈ ਔਰ ਐਂ ਲੱਗਿਆ ਵੀ ਜੇ ਅਸੀਂ ਆਪਣੇ ਸਮਾਜ ਦਾ ਕੁਛ ਕਰਨਾ ਚਾਹੁੰਦੇ ਹਾਂ, ਸਮਾਜ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ, ਤਾਂ ਇਸ ਤਰ੍ਹਾਂ ਦਾ ਭਵਨ ਸਾਨੂੰ ਹਰ ਇੱਕ ਸ਼ਹਿਰ 'ਚ, ਛੋਟੇ ਸ਼ਹਿਰ 'ਚ ਛੋਟਾ ਹੋਵੇ, ਵੱਡੇ ਸ਼ਹਿਰ 'ਚ ਇਸ ਤਰ੍ਹਾਂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਸਾਡੇ ਬੱਚਿਆਂ ਨੂੰ ਕਹਿ ਲਓ, ਵੱਡੇ ਵੀ ਆਮ ਵੱਡੇ ਸ਼ਹਿਰਾਂ 'ਚ ਜਾਣ ਦਾ ਮੌਕਾ ਮਿਲਦਾ, ਕਿਤੇ ਇੰਟਰਵਿਊ ਵਾਸਤੇ ਗਏ ਹੈ, ਕਿਤੇ ਹੋਰ ਕੰਮ ਗਏ ਹੈ, ਤਾਂ ਉਹ ਨਾ ਫਿਰ ਹੋਟਲਾਂ 'ਚ ਰਹਿਣ ਦਾ ਉਹਨਾਂ ਕੋਲ ਕੋਈ ਸਮਾਂ ਮਤਲਬ ਖਰਚ ਨਹੀਂ ਕਰ ਸਕਦੇ ਇੰਨਾ ਉਹ। ਤਾਂ ਇਸ ਤਰ੍ਹਾਂ ਦੇ ਜੇ ਹੋਵੇ ਹਰ ਇੱਕ ਸ਼ਹਿਰ 'ਚ ਤਾਂ ਇਹ ਸਾਡੇ ਸਮਾਜ ਵਾਸਤੇ ਬਹੁਤ ਹੀ ਜ਼ਿਆਦਾ ਸਹਾਈ ਹੋ ਸਕਦੀ ਹੈ। ਇਹ ਇਸ ਤਰ੍ਹਾਂ ਦੀ ਮੈਨੂੰ ਬੜੀ ਸੋਚ ਕੇ ਬੜੀ ਖੁਸ਼ੀ ਹੋਈ। ਇਸ ਤੋਂ ਬਾਅਦ ਜੱਸਲ ਸਾਹਿਬ ਨੂੰ ਮੈਂ ਹੋਰ ਜਾਣਨਾ ਚਾਹੁੰਦਾ ਸੀ ਤੇ ਇਹਨਾਂ ਨੇ ਕੀ ਕੀਤਾ, ਇੱਕ ਪ੍ਰੋਗਰਾਮ ਦਿੱਤਾ। ਬਾਬਾ ਸਾਹਿਬ ਡਾਕਟਰ AMBADKar ਦੀ ਜੋ ਸੋਚ ਸੀ ਉਸ ਨੂੰ ਪੰਜਾਬ ਭਰ ਵਿੱਚ ਫੈਲਾਉਣ ਵਾਸਤੇ ਇਹਨਾਂ ਨੇ ਯਾਤਰਾ ਕੱਢੀ ਔਰ ਉਸ 'ਚ ਵੀ ਮੈਂ ਜਾ ਕੇ ਦੇਖਿਆ, ਜਿਸ ਦਿਨ ਇਹਨਾਂ ਨੇ ਸ਼ੁਰੂ ਕਰਨਾ ਸੀ ਤਾਂ ਉਸ ਵੇਲੇ ਵੀ ਮੈਂ ਹਾਜ਼ਰ ਹੋਇਆ ਉੱਥੇ। ਮੈਨੂੰ ਸੀ ਵੀ ਇਹ ਕੁਛ ਕਰਨਗੇ ਔਰ ਇਹਨਾਂ ਨੇ ਕੀਤਾ ਵੀ। ਔਰ ਉਸ ਤੋਂ ਬਾਅਦ ਜੋ ਜਿੱਥੇ ਜਾਂਦੇ ਸੀ, ਜੋ ਵੀ ਇਹਨਾਂ ਨੇ ਮੈਸੇਜ ਦਿੱਤੇ ਉੱਥੇ, ਜੋ ਜਿਸ ਤਰ੍ਹਾਂ ਦੇ ਇਹਨਾਂ ਕੋਲ ਉੱਥੇ ਟੀਮ ਇਹਨਾਂ ਨੇ ਜੋ ਕੰਮ ਕੀਤਾ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹ ਸਾਰੀ ਪਿੱਛੇ ਪਹੁੰਚਾਉਂਦੇ ਰਹੇ। ਅਤੇ ਉਸ ਤੋਂ ਵੀ ਪਤਾ ਲੱਗਿਆ ਵੀ ਇਹ ਸਮਾਜ ਵਾਸਤੇ ਬਹੁਤ ਦਰਦ ਰੱਖਦੇ ਹੈ ਔਰ ਇਹ ਹੋਰ ਵੀ ਬੜਾ ਕੁਛ ਕਰਨਾ ਚਾਹੁੰਦੇ ਹੈ। ਤਾਂ ਇਹ ਸੋਚ ਕੇ ਫਿਰ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਇਸ ਤਰ੍ਹਾਂ ਦੇ ਬੰਦੇ ਜੇ ਸਾਡੇ ਕੋਲ ਸਟੇਟ 'ਚ ਇੱਕ ਬੰਦਾ ਵੀ ਹੋ ਜੇ ਤਾਂ ਉਹ ਕਿਉਂਕਿ ਇਹਨਾਂ ਨੇ ਇੱਕ ਐਡਾ ਵੱਡਾ ਕੰਮ ਕਰਕੇ ਦਿਖਾਤਾ ਤੇ ਅੱਗੇ ਤਾਂ ਹੁਣ ਵਿਚਾਰਧਾਰਾ ਫੈਲਾਉਣੀ ਹੈ, ਉਹ ਵਿਚਾਰਧਾਰਾ ਫੈਲਾਉਣ 'ਚ ਵੀ ਉਹ ਸਹਾਈ ਹੋਏਗਾ ਬਹੁਤ। ਤਾਂ ਇਸ ਤਰ੍ਹਾਂ ਕਰਕੇ ਅਸੀਂ ਇੱਕ ਇੱਕ ਸ਼ਹਿਰ ਦੇ ਵਿੱਚ ਇੱਕ ਯੂਨਿਟ ਬਣ ਗਿਆ, ਇਹ ਇੱਕ ਸਾਡਾ ਟਿਕਾਣਾ ਬਣ ਗਿਆ ਜਿਹਦੇ 'ਚ ਅਸੀਂ ਆਪਣੀ ਕੋਈ ਗੱਲਬਾਤ ਕਹਿਣ ਵਾਸਤੇ ਇਕੱਠ ਕਰ ਸਕਦੇ ਹਾਂ ਔਰ ਕੋਈ ਸਾਡੇ ਲੋੜਵੰਦ ਉੱਥੇ ਰਹਿ ਵੀ ਸਕਦੇ ਹੈ। ਤਾਂ ਉਹ ਸਾਡੀ ਲੋੜ ਉੱਧਰ ਪੂਰੀ ਹੋਏਗੀ ਅਤੇ ਵਿਚਾਰਧਾਰਾ ਫੈਲਾਉਣ ਵਾਸਤੇ ਅਸੀਂ ਉੱਥੇ ਲਾਇਬ੍ਰੇਰੀ ਤੋਂ ਵੀ ਬਣੇਗੀ, ਲਾਇਬ੍ਰੇਰੀ ਵੀ ਬਣੇਗੀ ਅਤੇ ਹੋਰ ਕੋਈ ਪ੍ਰੋਗਰਾਮ ਵੀ ਹੁੰਦੇ ਰਹਿਣਗੇ, ਸਮਾਗਮ ਵੀ ਹੋਣਗੇ। ਤਾਂ ਇਸ ਤਰ੍ਹਾਂ ਕਰਕੇ ਸਾਨੂੰ ਆਪਣੇ ਮਹਾਂਪੁਰਖਾਂ ਦੇ ਵਿਚਾਰ ਫੈਲਾਉਣ ਦਾ ਮੌਕਾ ਵੀ ਮਿਲੇਗਾ। ਤਾਂ ਇਸ ਤਰ੍ਹਾਂ ਕਰਕੇ ਮੈਨੂੰ ਸਾਰਾ ਕੁੱਲ ਮਿਲਾ ਕੇ ਲੱਗਿਆ ਕਿ ਜੱਸਲ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਮੈਂ ਆਪਣੇ ਸਾਥੀਆਂ ਨੂੰ ਜਾਂ ਜੋ ਵੀ ਆਪਣੇ ਮੇਰੇ ਸੰਪਰਕ 'ਚ ਆਉਂਦੇ ਆ, ਮੈਂ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਦਾ ਕਿ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ। ਅਤੇ ਸਾਡੇ ਚੰਡੀਗੜ੍ਹ 'ਚ ਵੀ ਇਸ ਤਰ੍ਹਾਂ ਤੀਹ ਸੈਕਟਰ ਦੇ ਗੁਰਦੁਆਰੇ 'ਚ ਉਹਨਾਂ ਨੇ ਭਵਨ ਇਸ ਤਰ੍ਹਾਂ ਦਾ ਬਣਾਇਆ ਵੀ ਹੈ ਅਤੇ ਪਰ ਮੈਂ ਚਾਹੁੰਦਾ ਵੀ ਇਸ ਤਰ੍ਹਾਂ ਦਾ ਇਹ ਸਾਰੇ ਜਾ ਕੇ ਉੱਥੇ ਦੇਖਣ ਵੀ ਔਰ ਉਹਨਾਂ ਦਾ ਕੰਮਕਾਰ ਵੀ ਦੇਖਣ ਔਰ ਉਹਨਾਂ ਤੋਂ ਉਤਸ਼ਾਹਿਤ ਹੋਣ ਵੀ ਤੁਸੀਂ ਇਹ ਕਿਵੇਂ ਕੀਤਾ, ਉਹ ਸਾਰਾ ਢੰਗ ਲੈ ਕੇ ਅਤੇ ਆਪਣੇ ਆਪਣੇ ਸ਼ਹਿਰ 'ਚ ਜਿੱਥੇ ਜਿੱਥੇ ਵੀ ਹੈ ਇਸ ਤਰ੍ਹਾਂ ਦੀ ਸਾਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਕੋਈ ਸਾਡਾ ਪ੍ਰੋਗਰਾਮ ਬਣਦਾ ਹੋਏ। ਅਤੇ ਮੈਂ ਹੁਣ ਸਾਰੇ ਸਾਥੀਆਂ ਨੂੰ ਅਪੀਲ ਕਰੂੰਗਾ ਕਿ ਇਸ ਤਰ੍ਹਾਂ ਦੇ ਇਸ ਪ੍ਰੋਜੈਕਟ ਨੂੰ ਕਾਮਯਾਬ ਕਰਨ ਵਾਸਤੇ ਜਿਸ ਜਿਸ ਤਰ੍ਹਾਂ ਦੀ ਵੀ ਕੋਈ ਕਰ ਸਕਦਾ ਸੇਵਾ, ਜਿਵੇਂ ਕਿ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਕਿ ਦਿਮਾਗ, ਪੈਸਾ ਤੇ ਸਮਾਂ, ਤਿੰਨੇ ਚੀਜ਼ਾਂ ਅਲੱਗ-ਅਲੱਗ ਬੰਦਿਆਂ ਤੋਂ ਵੀ ਮਿਲਦੀ ਹੈ ਜਾਂ ਇੱਕ ਤੋਂ ਵੀ ਮਿਲਦੀ ਹੈ, ਇਕੱਠਿਆਂ ਕਰਕੇ ਹੀ ਆਪਾਂ ਅੱਗੇ ਚੱਲ ਸਕਦੇ ਹਾਂ। ਤਾਂ ਇਸ ਤਰ੍ਹਾਂ ਕਰਕੇ ਸਾਥੀ ਜੋ ਵੀ ਸਹਾਇਤਾ ਇਹਦੇ 'ਚ ਕਰ ਸਕਦੇ ਹੈ ਤੇ ਉਹਨੂੰ ਕਰਨੀ ਚਾਹੀਦੀ ਹੈ। ਸਾਡਾ ਜੋ ਪਿਛੜਿਆ ਸਮਾਜ ਆ, ਜਿਹਦੇ ਕੋਲ ਆਹੀ ਤਿੰਨ ਚੀਜ਼ਾਂ ਬਹੁਤ ਘੱਟ ਨੇ, ਤਾਂ ਇਕੱਠੀਆਂ ਕਰਕੇ ਜਾਂ ਇਕੱਲੇ ਇਕੱਲੇ ਕਰਕੇ ਇਹ ਕਿਰਪਾ ਕਰਕੇ ਸਾਰੇ ਇਹਨੂੰ ਆਪਣਾ ਜੋ ਮਿਲਵਰਤਨ ਦਿਓ, ਤਾਂ ਕਿ ਇਸ ਦੀ ਹੋਰ ਵੀ ਅੱਗੇ ਤੋਂ ਅੱਗੇ ਕਾਮਯਾਬੀ ਹੋਵੇ, ਹੋਰ ਵੱਡੇ ਪ੍ਰੋਜੈਕਟ ਵੀ ਇਹ ਚਲਾ ਸਕਣ। ਧੰਨਵਾਦ। ਜੈ ਭੀਮ, ਜੈ ਭਾਰਤ।